Punjab ਨੂੰ ਕੋਈ ਇਨਵੈਸਟਮੈਂਟ, ਕੋਈ ਇੰਡਸਟਰੀ ਐਸੀ ਨਹੀਂ ਚਾਹੀਦੀ ਹੈਗੀ ਹੈ ਜਿਹੜਾ ਹਵਾ ਨੂੰ ਪ੍ਰਦੂਸ਼ਿਤ ਕਰੇ, ਪਾਣੀ ਨੂੰ ਪ੍ਰਦੂਸ਼ਿਤ ਕਰੇ। Punjab ਨੂੰ ਜ਼ਰੂਰਤ ਹੈਗੀ ਹੈ ਇਸ ਸੋਚ ਦੀ ਕਿ ਬਈ ਸਾਨੂੰ Punjab ਨੂੰ ਜਿੰਨਾ ਗੰਦਾ ਕਰਨਾ ਸੀ ਆਪਾਂ ਕਰ ਚੁੱਕੇ, ਹੁਣ ਉਹ ਤੋਂ ਅੱਗੇ ਨਹੀਂ ਕਰਨਾ ਹੈਗਾ ਔਰ ਉਹਨੂੰ ਸਾਫ਼ ਕਰਨਾ ਹੈਗਾ। ਔਰ ਮੈਂ ਅਗਰ 20 ਸਾਲ ਪਹਿਲੇ ਜਾਂਦਾ ਸੀਗਾ ਲੁਧਿਆਣੇ ਵਿੱਚੋਂ, ਤਾਂ ਉਹ ਜਿਹੜਾ ਬੁੱਢਾ ਨਾਲਾ ਸੀਗਾ, ਉਹਦੇ ਨਾਲ ਸਾਨੂੰ ਪਤਾ ਸੀ ਕਿ ਨਾਲਾ ਹੈਗਾ, ਪਰ ਜਿਹੜਾ ਹੁਣ ਮੈਂ ਜਾਂਦਾ, ਮੈਂ ਦੇਖਦਾ ਉਹ ਤਾਂ ਬਿਲਕੁਲ ਹੀ ਪਾਣੀ ਕਾਲਾ ਹੋ ਗਿਆ ਹੈਗਾ।
ਇੰਡਸਟਰੀ ਵਾਲੇ ਕਹਿੰਦੇ ਕਿ ਅਸੀਂ ਤਾਂ ਪੂਰੇ ਜਿਹੜੇ ਪੈਰਾਮੀਟਰ ਆ ਉਹਨਾਂ ਨੂੰ ਪੂਰਾ ਕਰ ਰਹੇ ਹਾਂ, ਪਰ ਕੁਝ ਲੋਕ ਸਾਨੂੰ ਬਲੈਕਮੇਲ ਕਰ ਰਹੇ ਆ, ਉਹਨਾਂ ਵੱਲੋਂ ਵੀ ਵੱਡਾ ਇਕੱਠ ਕਰ ਲਿਆ ਜਾਂਦਾ।
ਇੱਕ ਕੰਮ ਕਰ ਲੈਂਦੇ ਆ, ਅਗਰ ਇੰਡਸਟਰੀ ਇਹ ਸੋਚਦੀ ਹੈ, ਚਲੋ ਆਪਾਂ ਰਿਕੁਐਸਟ ਕਰਦੇ ਹਾਂ ਕਿ ਆਪਾਂ ਪੰਜ ਛੇ ਲੋਕਾਂ ਦੀ ਟੀਮ ਬਣਾ ਲੈਂਦੇ ਹਾਂ, let us go and see ਕਿ ਉਹ ਜਿਹੜਾ ਤੋਂ ਉਹ ਪਾਣੀ ਸਿੱਟ ਰਹੇ ਹੈਗੇ ਐਗਜ਼ੌਸਟ, ਮਤਲਬ ਬਾਹਰ ਪਾਣੀ ਜਿਹੜਾ ਉਹਨਾਂ ਦਾ ਆ ਰਿਹਾ ਹੈਗਾ, ਉਹ ਸਾਫ਼ ਹੈ ਕਿ ਨਹੀਂ ਸਾਫ਼ ਹੈ, ਉਹ ਸਭ ਨੂੰ ਦਿਖ ਜਾਏਗਾ।
ਮੱਕਾ ਬੀਜੋ ਰਾਣਾ ਗੁਰਜੀਤ ਇੱਕ ਮਾਡਲ ਦੇ ਰਹੇ ਆ, ਤੁਹਾਨੂੰ ਇਹ ਸੋਲੂਸ਼ਨ ਲੱਗਦਾ?
ਆਪਣੀ ਇੰਡਸਟਰੀ ਵਾਸਤੇ ਉਹਨਾਂ ਨੂੰ ਚਾਹੀਦਾ ਹੋਏਗਾ, ਮੱਕਾ ਚਾਹੀਦਾ, ਇਸ ਕਰਕੇ ਬੋਲ ਰਹੇ ਉਹ ਠੀਕ ਹੈ, ਲੇਕਿਨ ਉਹ ਸੋਲੂਸ਼ਨ ਨਹੀਂ ਹੈ।
ਪਰ ਤੁਹਾਨੂੰ ਅੱਗੇ ਕੋਈ ਨਜ਼ਰ ਆਉਂਦਾ ਫਿਊਚਰ ਦੇ ਵਿੱਚ ਕਿ ਕੋਈ ਸੁਧਾਰ ਹੋਊਗਾ ਪਾਣੀਆਂ ਦੇ ਮਸਲੇ ਤੇ?
ਮੁਸ਼ਕਿਲ ਹੈ, ਮੁਸ਼ਕਿਲ ਹੈ, ਕਿਉਂਕਿ ਲੋਕੀ ਨਹੀਂ ਆਪਣਾ ਉਹ ਨੁਕਸਾਨ ਸਮਝਣ ਨੂੰ ਤਿਆਰ।
ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵਾਹਨ ਰੈਲੀ ਦਾ ਆਯੋਜਨ ਕੀਤਾ ਗਿਆ ਹੈ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਹੋਣਾਂ ਦੀ ਅਗਵਾਈ ਦੇ ਵਿੱਚ, ਔਰ ਦਵਿੰਦਰ ਸ਼ਰਮਾ ਜੀ ਵੀ ਪਹੁੰਚੇ ਨੇ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਨੇ ਬਹੁਤ ਅਹਿਮ ਜਿਹੜੇ ਮਸਲਿਆਂ ਦੇ ਉੱਪਰ ਚਰਚਾ ਕੀਤੀ ਹੈ, ਪਾਣੀ ਨੂੰ ਲੈ ਕੇ ਚਰਚਾ ਕੀਤੀ ਹੈ, ਖੇਤੀ ਨੂੰ ਲੈ ਕੇ ਚਰਚਾ ਕੀਤੀ ਹੈ। ਡਾਕਟਰ ਸਾਹਿਬ, ਤੁਸੀਂ ਸਰ ਪਹੁੰਚੇ ਹੋ ਇੱਥੇ, ਸਭ ਤੋਂ ਪਹਿਲਾਂ ਤਾਂ ਮਕਸਦ, ਜਿਸ ਮਕਸਦ ਨਾਲ ਪਾਣੀਆਂ ਨੂੰ ਬਚਾਉਣ ਲਈ ਇੱਕ ਵਾਹਨ ਰੈਲੀ ਇੱਥੇ ਰੱਖੀ ਗਈ, ਹਾਲਾਂਕਿ ਸਮੇਂ-ਸਮੇਂ ਤੇ ਤੁਸੀਂ ਅਵੇਅਰਨੈਸ ਦੇ ਲਈ ਪ੍ਰੋਗਰਾਮ ਕੈਂਪੇਨ ਟਾਈਪ ਵੀ ਚਲਾਉਂਦੇ ਰਹਿੰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਲੋਕ ਅਵੇਅਰ ਹੋ ਰਹੇ ਆ ਔਰ ਅੱਜ ਤੁਹਾਨੂੰ ਲੱਗਿਆ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਲੈ ਕੇ ਚਰਚਾ ਵੀ ਹੋਈ ਹੈ ਜੀ?
ਦੇਖੋ, ਅੱਜ ਵਿਸਾਖੀ ਦੇ ਅਵਸਰ ਦੇ ਵਿੱਚ ਲੋਕੀ ਆਪਣਾ ਮੱਥਾ ਟੇਕਣ ਆਉਂਦੇ ਹੈਗੇ ਆ, ਲੇਕਿਨ ਮੈਨੂੰ ਲੱਗਦਾ ਕਿ ਉਹਦੇ ਬਾਵਜੂਦ ਵੀ ਅਗਰ ਲੋਕੀ ਟਾਈਮ ਕੱਢ ਕੇ ਇਹਨਾਂ ਮੁੱਦਿਆਂ ਤੇ ਇਕੱਠੇ ਹੋ ਕੇ ਸੋਚ ਰਹੇ ਆ, ਮੰਥਨ ਕਰ ਰਹੇ ਹੈਗੇ ਆ, ਉਹ ਇੱਕ ਬੜਾ ਪੋਜ਼ਿਟਿਵ ਸਾਈਨ ਹੈਗਾ, ਪੋਜ਼ਿਟਿਵ ਸਾਈਨ ਹੈਗਾ। ਔਰ ਉਹਨੂੰ ਆਪਾਂ ਸਮਝੀਏ ਥੋੜ੍ਹਾ ਜਿਹਾ, ਕਿਉਂਕਿ ਹੁਣ Punjab ਨੂੰ ਜ਼ਰੂਰਤ ਹੈਗੀ ਹੈ ਇਸ ਸੋਚ ਦੀ ਕਿ ਬਈ ਸਾਨੂੰ Punjab ਨੂੰ ਜਿੰਨਾ ਗੰਦਾ ਕਰਨਾ ਸੀ ਆਪਾਂ ਕਰ ਚੁੱਕੇ, ਹੁਣ ਉਹ ਤੋਂ ਅੱਗੇ ਨਹੀਂ ਕਰਨਾ ਹੈਗਾ ਔਰ ਉਹਨੂੰ ਸਾਫ਼ ਕਰਨਾ ਹੈਗਾ। ਤਾਂ ਮੈਨੂੰ ਲੱਗਦਾ ਕਿ ਬਹੁਤ ਬੜਾ ਇੱਕ ਚੈਲੰਜ ਹੈਗਾ, ਔਰ ਅਗਰ ਸਾਡੇ ਸਾਥੀਆਂ ਨੇ ਚੈਲੰਜ ਸਵੀਕਾਰ ਕੀਤਾ ਹੈ ਔਰ ਉਹਨੂੰ ਅੱਗੇ ਲੈ ਕੇ ਲੀਡ ਕਰ ਰਹੇ ਹੈਗੇ ਹੈ, ਤਾਂ ਸਾਡਾ ਜਿੰਨਾ ਐਜ਼ ਅ ਸਿਟੀਜ਼ਨ ਸਹਿਯੋਗ ਹੋ ਸਕਦਾ ਉਹ ਸਭ ਨੂੰ ਕਰਨਾ ਚਾਹੀਦਾ ਹੈਗਾ। ਤਾਂ ਮੇਰਾ ਆਉਣਾ ਇੱਥੇ ਅੱਜ ਇੱਕ ਇੰਡੀਕੇਟ ਕਰਦਾ ਕਿ ਵੀ ਅਸੀਂ ਸਾਰੇ ਸੋਚਦੇ ਹੈਗੇ ਹਾਂ ਕਿ ਬਈ ਇਹ ਸਿਰਫ ਇਹ ਨਹੀਂ ਕਿ ਆਪਾਂ ਸੋਚੀਏ ਕਿ ਬਈ ਮੀਡੀਆ ਦੇ ਮਾਧਿਅਮ ਤੋਂ ਜਾਂ ਆਰਟੀਕਲਸ ਤੋਂ ਜਾਂ ਉਹਦੇ ਨਾਲ ਗੱਲ ਹੁੰਦੀਆਂ ਹੈਗੀਆਂ, ਪਰ ਮੈਨੂੰ ਲੱਗਦਾ ਕਿ ਬਈ ਗਰਾਊਂਡ ਤੇ ਵੀ ਆਪਾਂ ਨੂੰ ਬੈਠ ਕੇ ਸਭ ਨੂੰ ਇੱਕ ਸੋਚਣਾ ਪਏਗਾ ਔਰ ਇਸ ਤਰਫ ਚੱਲਣਾ ਪਏਗਾ ਕਿ ਵੀ ਪੰਜਾਬ ਨੂੰ ਬਚਾਈਏ, ਪੰਜਾਬ ਦੇ ਪਾਣੀ ਨੂੰ ਬਚਾਈਏ, ਪੰਜਾਬ ਦੇ ਹਵਾ ਨੂੰ ਬਚਾਈਏ। ਇਹ ਬਹੁਤ ਜ਼ਰੂਰੀ ਹੈ ਸਰ।
ਅਵੇਅਰਨੈਸ ਪ੍ਰੋਗਰਾਮ ਤੁਸੀਂ ਲਗਾਤਾਰ ਚਲਾ ਰਹੇ ਹੋ, ਤੁਹਾਨੂੰ ਲੱਗਦਾ ਕਿ ਲੋਕ ਅਵੇਅਰ ਹੋ ਰਹੇ? ਭਾਵੇਂ ਬੁੱਢੇ ਨਾਲੇ ਦਾ ਹੀ ਅਸੀਂ ਜ਼ਿਕਰ ਕਰ ਰਹੇ ਹਾਂ, ਸਰਕਾਰ ਵੱਲੋਂ ਇਹ ਆਉਂਦਾ ਕਿ ਪਹਿਲਾਂ ਨਾਲੋਂ ਠੀਕ ਹੋ ਗਿਆ, ਸੰਤ ਸੀਚੇਵਾਲ ਹੁਣਾਂ ਵੱਲੋਂ ਵੀ ਆਉਂਦਾ, ਕਹਿੰਦੇ ਕਿ ਜੀ ਪਹਿਲਾਂ ਨਾਲੋਂ ਠੀਕ ਹੋ ਗਿਆ।
ਮੈਂ ਤਾਂ ਕਦੀ ਠੀਕ ਦੇਖਿਆ ਨਹੀਂ। ਮੈਨੂੰ ਪੰਜਾਬ ਵਿੱਚ ਰਹਿੰਦੇ ਕਿੰਨੇ ਸਾਲ ਹੋ ਗਏ ਹੈ ਔਰ ਮੈਂ ਅਗਰ 20 ਸਾਲ ਪਹਿਲੇ ਜਾਂਦਾ ਸੀਗਾ ਲੁਧਿਆਣੇ ਵਿੱਚੋਂ, ਤਾਂ ਉਹ ਜਿਹੜਾ ਬੁੱਢਾ ਨਾਲਾ ਸੀਗਾ, ਉਹਦੇ ਨਾਲ ਸਾਨੂੰ ਪਤਾ ਸੀ ਕਿ ਨਾਲਾ ਹੈਗਾ, ਪਰ ਜਿਹੜਾ ਹੁਣ ਮੈਂ ਜਾਂਦਾ, ਮੈਂ ਦੇਖਦਾ ਉਹ ਤਾਂ ਬਿਲਕੁਲ ਹੀ ਪਾਣੀ ਕਾਲਾ ਹੋ ਗਿਆ ਹੈਗਾ। ਇੱਕ ਤਰ੍ਹਾਂ ਦਾ ਜ਼ਹਿਰ ਪੂਰਾ ਓਪਨਲੀ ਫੈਲ ਰਿਹਾ ਹੈਗਾ ਔਰ ਸਰਕਾਰਾਂ ਫੇਲ ਕਰ ਗਈਆਂ ਹੈਗੀਆਂ। Let us be very clear, ਸਰਕਾਰਾਂ ਫੇਲ ਕਰ ਗਈ ਹੈਗੀਆਂ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨੂੰ ਸਾਫ਼ ਕੀਤਾ ਜਾਏ। ਇਹ ਮੇਰਾ ਬਹੁਤ ਜਗ੍ਹਾ, ਬਹੁਤ ਟਾਈਮ ਤੋਂ ਮੈਂ ਇਹ ਗੱਲ ਕਹਿੰਦਾ ਆ ਰਿਹਾ ਹੈਗਾ ਔਰ ਉਹ ਹਾਲੇ ਵੀ ਮੇਨਟੇਨ ਕਰਦਾ। ਪੰਜਾਬ ਨੂੰ ਕੋਈ ਇਨਵੈਸਟਮੈਂਟ, ਕੋਈ ਇੰਡਸਟਰੀ ਐਸੀ ਨਹੀਂ ਚਾਹੀਦੀ ਹੈਗੀ ਹੈ ਜਿਹੜਾ ਹਵਾ ਨੂੰ ਪ੍ਰਦੂਸ਼ਿਤ ਕਰੇ, ਪਾਣੀ ਨੂੰ ਪ੍ਰਦੂਸ਼ਿਤ ਕਰੇ। ਮੈਨੂੰ ਲੱਗਦਾ ਹੈ ਕਿ ਇੱਕ ਤਾਂ ਹੈ ਕਿ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੇਲ੍ਹ ਵਿੱਚ ਜ਼ਰੂਰ ਪਾਉਣਾ ਚਾਹੀਦਾ ਜਿਹੜਾ ਸਫਾਈ ਨਹੀਂ ਕਰਦਾ ਹੈਗਾ। ਜਿਹੜਾ ਪਾਣੀ ਇੰਡਸਟਰੀ ਜਿਹੜੀ ਨਹੀਂ ਡਿਲੀਵਰ ਕਰ ਪੈਂਦੀ ਹੈ, ਗੰਦਾ ਪਾਣੀ ਬਾਹਰ ਸਿੱਟਦੀ ਹੈਗੀ ਹੈ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈਗੀ ਹੈ। ਦੂਸਰੀ ਗੱਲ ਹੈ ਕਿ ਗਵਰਨਮੈਂਟਸ ਨੂੰ ਵੀ ਉਹ ਇਨਵੈਸਟਮੈਂਟ ਦੀ ਕਿਆ ਜ਼ਰੂਰਤ ਹੈਗੀ ਹੈ ਕਿ ਜਿਹੜੀ ਤੁਹਾਡੀ ਤਬਾਹੀ ਕਰ ਰਹੀ ਹੈਗੀ ਹੈ? This is something we must understand. So ਲੋਕਾਂ ਨੂੰ ਇਹ ਸਮਝਣਾ ਕਿ ਇਨਵੈਸਟਮੈਂਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਵਿਕਾਸ ਹੋ ਜਾਂਦਾ ਹੈ। ਤੁਹਾਨੂੰ ਅਗਰ ਪਾਣੀ ਜ਼ਹਿਰ ਮਿਲ ਰਿਹਾ ਹੈਗਾ, ਹਵਾ ਤੁਹਾਡੀ ਜ਼ਹਿਰੀਲੀ ਹੁੰਦੀ ਜਾ ਰਹੀ ਹੈ, ਇਹ ਇਨਵੈਸਟਮੈਂਟ ਨਹੀਂ ਹੈ। ਤੁਹਾਡੀ ਜ਼ਿੰਦਗੀ ਵਾਸਤੇ ਤਾਂ ਅਸਲੀ ਇਹੀ ਇਨਵੈਸਟਮੈਂਟ ਹੈ। ਤੁਹਾਨੂੰ ਉਹਦਾ ਖਿਆਲ ਨਹੀਂ ਹੈਗਾ। ਤੁਸੀਂ ਦੇਖਦੇ ਹੋ ਕਿ ਕਿਸੇ ਦਾ ਬਿਜ਼ਨਸ ਵੱਧਦਾ ਤਾਂ ਤੁਹਾਡਾ ਪ੍ਰਦੇਸ਼ ਦੀ ਡਿਵੈਲਪਮੈਂਟ ਹੁੰਦੀ ਹੈ। ਉਹ ਪ੍ਰਦੇਸ਼ 'ਚ ਡਿਵੈਲਪਮੈਂਟ ਨਹੀਂ ਹੈ, ਉਹ ਪ੍ਰਦੇਸ਼ ਦਾ ਵਿਨਾਸ਼ ਹੈ।
ਇੰਡਸਟਰੀ ਵਾਲੇ ਕਹਿੰਦੇ ਕਿ ਅਸੀਂ ਤਾਂ ਪੂਰੇ ਜਿਹੜੇ ਪੈਰਾਮੀਟਰ ਆ ਉਹਨਾਂ ਨੂੰ ਪੂਰਾ ਕਰ ਰਹੇ ਹਾਂ, ਪਰ ਕੁਝ ਲੋਕ ਸਾਨੂੰ ਬਲੈਕਮੇਲ ਕਰ ਰਹੇ ਆ, ਉਹਨਾਂ ਵੱਲੋਂ ਵੀ ਵੱਡਾ ਕੱਟ ਕਰ ਲਿਆ ਜਾਂਦਾ।
ਇੱਕ ਕੰਮ ਕਰ ਲੈਂਦੇ ਆ, ਅਗਰ ਇੰਡਸਟਰੀ ਇਹ ਸੋਚਦੀ ਹੈ, ਚਲੋ ਆਪਾਂ ਰਿਕੁਐਸਟ ਕਰਦੇ ਹਾਂ ਕਿ ਆਪਾਂ ਪੰਜ ਛੇ ਲੋਕਾਂ ਦੀ ਟੀਮ ਬਣਾ ਲੈਂਦੇ ਹਾਂ, let us go and see ਕਿ ਉਹ ਜਿਹੜਾ ਤੋਂ ਉਹ ਪਾਣੀ ਸਿੱਟ ਰਹੇ ਹੈਗੇ ਐਗਜ਼ੌਸਟ, ਮਤਲਬ ਬਾਹਰ ਪਾਣੀ ਜਿਹੜਾ ਉਹਨਾਂ ਦਾ ਆ ਰਿਹਾ ਹੈਗਾ, ਉਹ ਸਾਫ਼ ਹੈ ਕਿ ਨਹੀਂ ਸਾਫ਼ ਹੈ। ਉਹ ਸਭ ਨੂੰ ਦਿਖ ਜਾਏਗਾ। We don't need politicians in that. ਇਹ ਨਾ ਹੋਏ ਕਿ ਤੁਸੀਂ ਕੱਲ੍ਹ ਕਿਸੇ ਮੰਤਰੀ ਨੂੰ ਲਿਆਓ, ਕਿਸੇ ਐਮਐਲਏਜ਼ ਨੂੰ ਲਿਆਓ, ਉਹ ਉਸ ਕਮੇਟੀ ਵਿੱਚ ਹੋਣ, ਐਸੀ ਗੱਲ ਨਹੀਂ ਹੈ। Let us have citizens committee. Openly ਹੈ, ਓਪਨਲੀ ਚੈਲੰਜ ਹੈ। ਕਿਹੜੀ ਇੰਡਸਟਰੀ ਕਹਿੰਦੀ ਹੈ ਅਸੀਂ ਸਾਫ਼ ਪਾਣੀ, ਸਾਨੂੰ ਬਲੈਕਮੇਲ ਕੀਤਾ ਜਾ ਰਿਹਾ? ਉਲਟਾ ਆਮ ਆਦਮੀ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਕਿ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਅਸੀਂ ਇੰਪਲੋਇਮੈਂਟ ਜਨਰੇਟ ਕਰ ਰਹੇ ਹੈਗੇ ਹਾਂ। ਸਾਨੂੰ ਐਸੀ ਇੰਪਲੋਇਮੈਂਟ ਨਹੀਂ ਚਾਹੀਦੀ ਹੈਗੀ ਕਿ ਜਿਹੜਾ ਸਾਡਾ ਨੁਕਸਾਨ ਕਰੇ।
ਸਰਕਾਰ ਨੇ ਇਸ ਵਾਰ ਕਿਹਾ ਕਿ ਵੱਖ-ਵੱਖ ਜ਼ੋਨ ਵੰਡ ਕੇ ਅਸੀਂ ਝੋਨਾ ਲਾਉਣਾ। ਇਹਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਗਰਾਊਂਡ ਵਾਟਰ ਥੱਲੇ ਜਾ ਰਿਹਾ ਹੈ ਲਗਾਤਾਰ ਪਾਣੀ, ਔਰ ਉਹਦੇ ਤੇ ਕੋਈ ਅਸਰ ਪਊਗਾ?
ਇਹ ਨਾ ਇੱਕ ਤਰ੍ਹਾਂ ਦੇ ਜਿਹਨੂੰ ਕਹਿੰਦੇ ਨਾ ਕਿ ਕਾਸਮੈਟਿਕ ਸਰਜਰੀ ਹੈ। ਇਹ ਆਪਾਂ ਸੋਚਦੇ ਹਾਂ ਕਿ ਇਹ ਜੇ ਕੰਮ ਕਰਨ ਨਾਲ ਅਸੀਂ ਉਹਦਾ ਸੋਲੂਸ਼ਨ ਲੱਭ ਲਵਾਂਗੇ। ਇਹ ਸੋਲੂਸ਼ਨ ਨਹੀਂ ਹੈਗਾ। ਇਹ ਸਿਰਫ ਤੁਸੀਂ ਲੋਕਾਂ ਨੂੰ ਦੱਸਦਾ ਕਿ ਦੇਖੋ ਜੀ, ਸਰਕਾਰ ਕਿੰਨੀ ਸੀਰੀਅਸ ਹੈ ਇਸ ਗੱਲ ਤੇ। ਪਰ ਮੈਨੂੰ ਇਹ ਸਮਝ ਆਉਂਦਾ ਹੈ ਕਿ ਜਦ ਤੋਂ ਆਪਾਂ ਡਾਈਵਰਸੀਫਿਕੇਸ਼ਨ ਦੀ ਗੱਲ ਕੀਤੀ ਹੈ, ਪੰਜਾਬ ਵਿੱਚ ਪਾਣੀ ਘੱਟ, ਪਾਣੀ ਦਾ ਜਿਹੜਾ ਦੋਹਨ ਹੈ ਉਹ ਘੱਟ ਹੋਏ, ਤਦ ਤੋਂ ਜਿਹੜਾ ਏਰੀਆ ਅੰਡਰ ਪੈਡੀ ਹੈ ਉਹ ਵੱਧ ਗਿਆ।
ਹੁਣ ਜਿੰਨਾ ਸਭ ਤੋਂ ਰਿਕਾਰਡ ਤੇ ਸੀਗਾ, ਅੱਜ ਉਹ ਪੰਜਾਬ ਵਿੱਚ ਪੈਡੀ ਦਾ ਏਰੀਆ ਹੈਗਾ। ਸੋ ਆਬਵੀਅਸਲੀ ਕਿਉਂਕਿ ਪੈਡੀ ਨੂੰ 5000 ਲੀਟਰ ਚਾਹੀਦਾ 1 ਕਿਲੋ ਰਾਈਸ ਪੈਦਾ ਕਰਨ ਵਾਸਤੇ, ਤਾਂ ਉਹ ਤਾਂ ਦੋਹਨ ਤਾਂ ਹੋ ਹੀ ਰਿਹਾ ਹੈਗਾ, ਸਭ ਨੂੰ ਦਿਖ ਰਿਹਾ ਹੈਗਾ। ਸੋ ਟੈਂਪਰੇਰੀ ਕਾਸਮੈਟਿਕ ਸਰਜਰੀ ਨਾਲ ਸੋਲੂਸ਼ਨ ਨਹੀਂ ਹੈਗਾ। ਇਹਦਾ ਸੋਲੂਸ਼ਨ ਹੈਗਾ ਕਿ ਆਪਾਂ ਇਹਦਾ ਆਲਟਰਨੇਟਿਵ ਲੱਭਣਾ ਹੈ, ਤਾਂ ਕਿਉਂ ਨਹੀਂ ਅਸੀਂ ਕਿਸਾਨਾਂ ਨੂੰ ਉਹ ਨੈਟ ਰਿਟਰਨ ਦੇ ਸਕੀਏ ਜਿਹੜਾ ਅਸੀਂ ਪੈਡੀ ਨਾਲ ਮਿਲਦਾ ਉਹਨਾਂ ਨੂੰ। ਜੇ ਪੈਡੀ ਵਿੱਚ ਉਹਨਾਂ ਨੂੰ ਐਕਸ ਅਮਾਉਂਟ ਮਿਲਦਾ ਹੈ ਐਜ਼ ਇਨਕਮ ਜਾਂ ਐਜ਼ ਪ੍ਰੋਫਿਟ, ਤਾਂ ਉਹ ਅਸੀਂ ਬਾਕੀ ਜਿਹੜੀ ਫਸਲਾਂ ਹੈਗੀਆਂ ਆਲਟਰਨੇਟਿਵਸ, ਉਹਨੂੰ ਉਹ ਦੇ ਸਕੀਏ, ਸੋਲੂਸ਼ਨ ਹੋ ਜਾਏਗਾ। ਲੇਕਿਨ ਆਪਾਂ ਕਰਨਾ ਨਹੀਂ ਚਾਹੁੰਦੇ ਉਹ ਸੋਲੂਸ਼ਨ।
ਤੁਹਾਨੂੰ ਲੱਗਦਾ ਹੈ ਕਿ ਭਾਵੇਂ ਜ਼ੋਨ ਵੰਡ ਕੇ ਅੱਡ ਅੱਡ ਜ਼ਿਲ੍ਹਿਆਂ ਦੇ ਹਿਸਾਬ ਨਾਲ ਉਹ ਕਰਿਆ ਜਾਵੇ, ਪਰ ਕੋਈ ਅਸਰ ਪਊਗਾ ਨਹੀਂ ਇਹਦੇ ਨਾਲ?
ਇਹ ਸੋਲੂਸ਼ਨ ਨਹੀਂ ਹੈ। ਫਿਰ ਤੁਸੀਂ ਇੱਕ ਤਰਫ ਜ਼ੋਨ ਬਣਾਤਾ, ਫਿਰ ਤੁਸੀਂ ਇੱਕ ਤਰਫ ਇਹ ਵੀ ਕੀਤਾ ਕਿ ਬਈ ਜਿਹੜਾ 15 ਤਰੀਕ, 15 ਜੂਨ ਦੇ ਆਸ-ਪਾਸ ਜਿਹੜੀ ਆਪਾਂ ਟਰਾਂਸਪਲਾਂਟਿੰਗ ਕਰਦੇ ਸੀਗੇ, ਉਹ 10-15 ਦਿਨ ਪਹਿਲੇ ਕਰਤੀ ਗਈ ਹੈਗੀ ਹੈ। ਜਦ ਤੁਸੀਂ 10-15 ਦਿਨ ਪਹਿਲੇ ਕਰਦੇ, ਉਹਦੇ ਨਾਲ ਤਾਂ ਪਾਣੀ ਦਾ ਦੋਹਨ ਹੋ ਰਿਹਾ। ਸੋ ਕਿ ਤੁਸੀਂ ਬਚਾਇਆ ਕਿੰਨਾ ਔਰ ਖੋਇਆ ਕਿੰਨਾ, ਇਹਦਾ ਵੀ ਜਿਹੜਾ ਆਡਿਟ ਹੋ ਜਾਏ, ਪਤਾ ਚੱਲ ਜਾਏਗਾ ਕਿ ਉਹ ਠੀਕ ਡਿਸੀਜਨ ਹੈ ਕਿ ਗਲਤ ਹੈ।
ਸਰ, ਇੱਕ ਰਾਣਾ ਗੁਰਜੀਤ ਮਾਡਲ ਦੇ ਰਹੇ ਹੋ, ਕਹਿੰਦੇ ਕਿ ਮੱਕਾ ਬੀਜੋ, ਇਹ ਤੁਹਾਨੂੰ ਮੱਕਾ ਬੀਜੋ ਰਾਣਾ ਗੁਰਜੀਤ ਇੱਕ ਮਾਡਲ ਦੇ ਰਹੇ ਆ, ਤੁਹਾਨੂੰ ਇਹ ਸੋਲੂਸ਼ਨ ਲੱਗਦਾ?
ਦੇਖੋ, ਮੱਕਾ ਬੀਜਣਾ ਕੋਈ ਨਾ ਨਹੀਂ ਕਰਦਾ, ਪਰ ਮੱਕਾ ਦਾ ਜਿਹੜਾ ਰਿਟਰਨ ਹੈ ਉਹ ਉਨਾ ਹੋਣਾ ਚਾਹੀਦਾ ਜਿੰਨਾ ਝੋਨੇ ਤੋਂ ਨਿਕਲਦਾ ਹੈਗਾ। ਉਹ ਰਾਣਾ ਗੁਰਦੀਪ ਦੇ ਮਾਡਲ ਵਿੱਚ ਆਉਂਦਾ? ਦੱਸੋ ਤੁਸੀਂ। ਉਹ ਠੀਕ ਹੈ, ਆਪਣੀ ਇੰਡਸਟਰੀ ਵਾਸਤੇ ਉਹਨਾਂ ਨੂੰ ਚਾਹੀਦਾ ਹੋਏਗਾ, ਮੱਕਾ ਚਾਹੀਦਾ, ਇਸ ਕਰਕੇ ਬੋਲ ਰਹੇ, ਉਹ ਠੀਕ ਹੈ, ਲੇਕਿਨ ਉਹ ਸੋਲੂਸ਼ਨ ਨਹੀਂ ਹੈ, ਸੋਲੂਸ਼ਨ ਨਹੀਂ ਹੈਗਾ। ਜਿੱਥੇ ਸੋਲੂਸ਼ਨ ਹੈਗਾ, ਆਪਾਂ ਉੱਥੇ ਤਰਫ ਧਿਆਨ ਦਈਏ। ਉਹ ਇਹ ਹੈਗਾ ਕਿ ਵੀ ਮੱਕੀ ਤੋਂ ਇੰਨਾ ਨੈਟ ਰਿਟਰਨ ਹੋਣਾ ਚਾਹੀਦਾ ਜਿੰਨਾ ਝੋਨੇ 'ਚ ਹੁੰਦਾ, ਤਾਂ ਤਾਂ ਕਿਸਾਨ ਸ਼ਿਫਟ ਕਰੇਗਾ, ਨਹੀਂ ਤਾਂ ਨਹੀਂ ਕਰੇਗਾ।
ਸਰ, ਇੱਕ ਮੇਰਾ ਅਖੀਰਲਾ ਸਵਾਲ ਪਾਣੀਆਂ ਨੂੰ ਲੈ ਕੇ ਹੀ ਹੈ। ਤੁਸੀਂ ਲੰਬੇ ਸਮੇਂ ਤੋਂ ਚਿੰਤਾ ਜ਼ਾਹਰ ਕਰ ਰਹੇ ਹੋ, ਲੰਬੇ ਸਮੇਂ ਤੇ ਕੰਮ ਕਰ ਰਹੇ ਹੋ, ਤੁਹਾਡੀ ਪੂਰੀ ਟੀਮ ਜਿਹੜੀ ਹੈ ਇਹ ਕੰਮ ਕਰ ਰਹੀ ਹੈ ਪਿਛਲੇ ਸਮੇਂ ਤੋਂ ਲਗਾਤਾਰ। ਹਾਲਾਂਕਿ ਤੁਹਾਨੂੰ ਟਰੋਲ ਵੀ ਕਰ ਦਿੱਤਾ ਜਾਂਦਾ, ਕਹਿੰਦੇ ਕਿ ਬੋਤਲਾਂ ਫਿਰ ਤੁਸੀਂ ਵਿੱਚੇ ਸੁੱਟ ਦਿੰਦੇ ਹੋ IT cells ਦੇ ਵੱਲੋਂ, ਪਰ ਤੁਹਾਨੂੰ ਅੱਗੇ ਕੋਈ ਨਜ਼ਰ ਆਉਂਦਾ ਫਿਊਚਰ ਦੇ ਵਿੱਚ ਕਿ ਕੋਈ ਸੁਧਾਰ ਹੋਊਗਾ ਪਾਣੀਆਂ ਦੇ ਮਸਲੇ ਤੇ?
ਮੁਸ਼ਕਿਲ ਹੈ, ਮੁਸ਼ਕਿਲ ਹੈ, ਕਿਉਂਕਿ ਲੋਕੀ ਨਹੀਂ ਆਪਣਾ ਉਹ ਨੁਕਸਾਨ ਸਮਝਣ ਨੂੰ ਤਿਆਰ। ਜਦ ਤੱਕ ਲੋਕੀ ਨਹੀਂ ਨੁਕਸਾਨ ਸਮਝਦੇ ਆਪਣਾ ਜਾਂ ਸਮਾਜ ਵਿੱਚ ਕੀ ਹੋ ਰਿਹਾ ਹੈਗਾ, ਤੁਹਾਨੂੰ ਇਹ ਕਦੀ ਨਹੀਂ ਉਹਦੀ ਲੜਾਈ ਹੈ ਜਿਹੜੀ, ਉਹਦੀ ਜਿਹੜੀ ਆਵਾਜ਼ ਜਿਹੜੀ ਬੁਲੰਦ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਆ, ਉਹ ਨਹੀਂ ਹੋ ਪਾਏਗੀ।
ਮਾਸ ਮੂਵਮੈਂਟ ਨਹੀਂ ਬਣਦੀ, ਲੋਕ ਜਦੋਂ ਤੱਕ ਗਰਾਊਂਡ ਤੇ ਲੋਕ ਨਹੀਂ ਸਮਝਣਗੇ, ਉਦੋਂ ਤੱਕ ਕੁਝ ਨਹੀਂ ਹੋ ਪਾਊ।
ਅੱਜ ਵੀ ਇਹੀ ਗੱਲ ਕਹੀ ਹੈ ਕਿ ਕਿਸਾਨਾਂ ਨੇ ਇਹ ਸਮਝਿਆ ਕਿ ਉਹਨਾਂ ਦੀ ਕੋਈ ਲੜਾਈ ਨਹੀਂ ਲੜ ਰਿਹਾ। ਉਹਨਾਂ ਨੇ 2020-21 ਵਿੱਚ ਜਿਹੜਾ ਕਿ ਦਿੱਲੀ ਦੇ ਆਸ-ਪਾਸ ਜਿਹੜਾ ਅੰਦੋਲਨ ਕੀਤਾ ਸੀਗਾ, ਉਹ ਉਹਨਾਂ ਨੇ ਆਪਣੇ ਆਪ ਆਪਣੇ ਆਪਣੇ ਵਜੂਦ ਤੇ ਖੜੇ ਹੋ ਕੇ ਲੜਿਆ, ਔਰ ਦੇਖੋ ਇੰਨਾ ਇਹ ਸਾਰਾ ਸਮਾਜ ਵੀ ਉਹਨਾਂ ਨਾਲ ਜੁੜਿਆ, ਔਰ ਅਖੀਰ ਵਿੱਚ ਸਰਕਾਰ ਨੂੰ ਵਿਡਰਾਅ ਕਰਨੇ ਪੈ ਗਏ ਲਾਜ਼। ਤੇ ਇਹੀ ਤਰੀਕਾ ਇੱਥੇ ਹੈਗਾ ਕਿ ਆਪਾਂ ਸਾਰੇ ਉਸ ਲੜਾਈ ਨੂੰ ਲੜੀਏ। ਇਹ ਨਹੀਂ ਕਿ ਸੋਚੀਏ ਕਿ ਅਮਿਤੋਜ ਮਾਨ ਦੀ ਹੀ ਲੜਾਈ ਹੈਗੀ ਆ ਜਾਂ ਕਿਸੇ ਹੋਰ ਦੀ ਲੜਾਈ ਹੈਗੀ, ਐਸਾ ਨਹੀਂ ਆ, ਜਾਂ ਆਪਣਾ ਕਾਲਾ ਪਾਣੀ ਦੇ ਮੋਰਚੇ ਦੀ ਲੜਾਈ ਹੈਗੀ, ਨਹੀਂ, ਸਭ ਦੀ ਲੜਾਈ ਹੈਗੀ ਹੈ। ਜਿਸ ਦਿਨ ਤੱਕ ਅਸੀਂ ਇਹ ਸਾਡੇ ਜ਼ਿਹਨ 'ਚ ਨਹੀਂ ਆਉਂਦਾ, ਮੈਨੂੰ ਨਹੀਂ ਲੱਗਦਾ ਕਿ ਇਹ ਜੀ ਜਿਹੜੀ ਆਪਾਂ ਸੋਚਦੇ ਪਏ ਹਾਂ ਕਿ ਬਦਲਾਵ ਹੋ ਜਾਏਗਾ, ਇੰਨੀ ਜਲਦੀ ਨਹੀਂ ਹੋਏਗਾ, ਟਾਈਮ ਲੱਗੇਗਾ।
Thank you sir.
ਤਾਂ ਦਵਿੰਦਰ ਸ਼ਰਮਾ ਜੀ ਸਾਡੇ ਨਾਲ ਸੀਗੇ, ਪਾਣੀਆਂ ਦੇ ਮਸਲੇ ਤੇ ਲਗਾਤਾਰ ਕੰਮ ਕਰ ਰਹੇ ਆ, ਐਗਰੀਕਲਚਰ ਤੇ ਲਗਾਤਾਰ ਕੰਮ ਕਰ ਰਹੇ ਆ, ਕਿਸਾਨ ਤੇ ਕਿਸਾਨੀ ਦੇ ਮਸਲੇ ਤੇ ਲਗਾਤਾਰ ਖੁੱਲ੍ਹ ਕੇ ਬੋਲਦੇ ਆ, ਲੌਜੀਕਲੀ ਆਪਣੀ ਗੱਲ ਰੱਖਦੇ ਆ। ਤਾਂ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਹ ਮਾਸ ਮੂਵਮੈਂਟ ਨਹੀਂ ਬਣਦੀ, ਜਦੋਂ ਤੱਕ ਗਰਾਊਂਡ ਤੇ ਆਮ ਲੋਕ ਅਵੇਅਰ ਨਹੀਂ ਹੁੰਦੇ, ਉਦੋਂ ਤੱਕ ਪਾਣੀਆਂ ਦੇ ਮਸਲੇ ਤੇ ਕੋਈ ਹੱਲ ਹੁੰਦਾ ਹੋਇਆ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Talwandi Sabo.